ਚਲੋ ਆਪਾਂ ਤੇ ਅੱਜ ਮਤਲਬ ਸਾਰੇ ਹਲਕੇ ਤੇ ਹੀ ਬੜਾ ਮੁਸੀਬਤ ਦੇ ਦਿਨ ਆ, ਪੰਜਾਬ ਸਾਰੇ 'ਚ ਮੁਸੀਬਤ ਦੇ ਦਿਨ ਆ। ਤੇ ਮੀਤ ਜੀ ਆਏ ਸੀਗੇ, ਇਹ ਆਪਾਂ ਬੰਜਾਂ ਦਾ ਨੰਗਲ ਇੱਥੇ ਸੀਗੇ, ਪਾਣੀ ਬਹੁਤ ਜ਼ਿਆਦਾ ਸੀ ਤੇ ਟਰੈਕਟਰ ਡਿੱਗ ਪਿਆ। ਚਲੋ ਬੇਟਾ ਬਾਲ-ਬਾਲ ਬਚ ਗਿਆ, ਕੰਮ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਂਹ ਫੜ ਲਈ ਆ, ਕਿਉਂਕਿ ਸੇਵਾ ਕਰ ਰਹੇ ਆ, ਇਸ ਕਰਕੇ ਪਰਮਾਤਮਾ ਹੀ ਆ ਬਸ ਰੱਖ ਲੈ। ਤੇ ਉਹਦਾ ਸ਼ੁਕਰਗੁਜ਼ਾਰ ਆ ਕਿ ਬੇਟੇ ਨੂੰ ਕੋਈ ਸੱਟ ਨਹੀਂ ਲੱਗੀ, ਡਿੱਗ ਪਿਆ। ਚਲੋ ਟਰੈਕਟਰ ਫਿਸਲ ਗਿਆ, ਥੱਲੇ ਨਿਕਲ ਗਿਆ ਟਰੈਕਟਰ।
ਇੱਕਦਮ ਟਰੈਕਟਰ ਫਿਸਲਿਆ ਕਾਫੀ।
ਤੇ ਅਸੀਂ ਸਾਰੇ ਟਰੈਕਟਰ ਟਰਾਲੀਆਂ ਤੇ ਹੀ ਆ, ਨਾਲ ਹੀ ਆ ਮੀਤ ਹੋਣੀ, ਤੇ ਕਿਉਂਕਿ ਜਾ ਹੀ ਨਹੀਂ ਸਕਦੀ ਕੋਈ ਗੱਡੀ ਗੁੱਡੀ, ਅੱਗੇ ਨਹੀਂ ਜਾ ਸਕਦੀ।
ਅੱਗੇ ਅੱਗੇ ਤੁਹਾਡੇ ਰਸਤਾ ਬਣਾ ਰਹੇ ਸੀ।
ਹਾਂ, ਤੇ ਉਹ ਤੇ ਅੱਗੇ ਸਾਡਾ ਰਸਤਾ ਬਣਾਉਣ ਦੇ ਵਿਚਾਰੇ ਆਪ ਫਸ ਗਏ। ਕੋਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਦਾ ਧੰਨਵਾਦ ਆ ਕਿ ਬੇਟਾ ਠੀਕ ਠਾਕ ਹੈ, ਕੋਈ ਗੱਲ ਨਹੀਂ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.